ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਟਾਈਮ ਹੋ ਗਿਆ ਹੈ 7:45 ਦਾ ਹੋਣ ਵਾਲਾ। 8 ਤੋਂ 10 ਆਪਾਂ ਪੜ੍ਹਾਵਾਂਗੇ ਟਿਊਸ਼ਨ ਤੇ 8 ਤੋਂ 10 ਪੜ੍ਹਾਵਾਂਗੇ ਟਿਊਸ਼ਨ। ਤੇ ਮੈਂ ਕਿਹਾ ਵਲੌਗ ਦੀ ਸਟਾਰਟਿੰਗ ਕਰ ਦਿੰਦੇ ਇੱਕ ਵਾਰ ਆਪਾਂ, ਐਂਡ ਉਸ ਤੋਂ ਬਾਅਦ ਗੱਡੀ ਚੱਲੀ ਜਾਊਗੀ। ਹੈਲੋ ਬੇਟਾ ਜਪਜੋਤ, ਇਹ ਹੋਇਆ ਪਿਆ ਅੱਜ ਬਿਮਾਰ ਜਪਜੋਤ ਸਿੰਘ ਬਰਾੜ, ਛਿੱਕਾਂ ਔਰ ਲੱਗੀਆਂ ਪਈਆਂ ਇਹਨੂੰ ਤੇ ਹੌਲੀਡੇ ਇਹਨੂੰ ਸਕੂਲ ਦੀ। ਸਕੂਲ ਦੇ ਵਿੱਚ ਰਾਤ ਨੂੰ ਮੈਸੇਜ ਆ ਗਿਆ ਸੀ ਹੌਲੀਡੇ ਆ। ਐਂਡ ਰਾਤ ਕੱਲ ਆਪਣੇ ਤੁਹਾਨੂੰ ਪਤਾ ਰਾਤ ਨੂੰ ਇੱਧਰ ਬਠਿੰਡੇ ਦੇ ਵਿੱਚ ਮਿਸਾਈਲ ਵੀ ਡਿੱਗੀ ਹੈਗੀ ਆ। ਸੋ ਕੱਲ ਰਾਤ ਨੂੰ ਵੀ ਵੈਸੇ ਤਾਂ ਛੁੱਟੀ ਕਰਤੀ ਸੀ ਸਾਰੇ ਸਕੂਲਾਂ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ ਟਿਊਸ਼ਨ ਵਗੈਰਾ ਪੜ੍ਹਾ ਕੇ। ਠੀਕ ਹੈ ਜੀ, ਬਾਈਕ ਦੀ ਆਵਾਜ਼ ਆ ਰਹੀ ਹੈ, ਇੱਦਾਂ ਵਲੌਗ ਵੀ ਹੋਰ ਹੀ ਲੱਗਦਾ ਪਿਆ। ਚਲੋ ਜੀ, ਮਿਲਦੇ ਫਿਰ ਤੁਹਾਨੂੰ ਟਿਊਸ਼ਨ ਵਗੈਰਾ ਪੜ੍ਹਾ ਕੇ ਉਸ ਤੋਂ ਬਾਅਦ। ਜੱਟ ਕਰੀ ਜਾਂਦਾ ਫਰਮਾਇਸ਼। ਕੀ ਬਣਾਉਣਾ ਬੇਟਾ? ਕੀ ਬਣਾਉਣਾ? ਕਿਹੜੇ ਮਿੱਠੇ ਗੁੜ ਵਾਲੇ ਖਾਣੇ ਕਿ ਦੂਜੇ ਹੈ ਜੀ? ਇਹਦੀ ਆ ਗਈ ਫਰਮਾਇਸ਼। 15 ਮਿੰਟ ਪਏ ਆ, 15 ਮਿੰਟ ਪਏ ਤੇ ਗੁੜ ਵਾਲੇ ਚੌਲ ਬਣਾ ਦੇ ਇਹਨੂੰ ਥੋੜੇ ਹੈ। ਓਕੇ, ਮੈਂ ਬਣਾ ਕੇ ਦਿੰਦੀ ਕਲਰਫੁਲ ਚੌਲ। ਹਜੇ 15-20 ਮਿੰਟ ਪਏ ਆ ਬੱਚਿਆਂ ਦੇ ਆਉਣ ਤੱਕ, ਉਦੋਂ ਤੱਕ ਮੈਂ ਚੌਲ ਵਗੈਰਾ ਧਰ ਦਿੰਦੀ ਹਾਂ। ਤੇ ਅੱਜ ਨਵਾਣਾ ਧਵਾਣਾ ਇਹਨੂੰ ਵੇਖਾਂਗੇ ਆਪਾਂ ਹਨਾ ਦੁਪਹਿਰ ਤੱਕ। ਫਿਲਹਾਲ ਜੂੜਾ ਵਗੈਰਾ ਕਰਕੇ ਇਹਨੂੰ ਰੈਡੀ ਕਰ ਦਾਂਗੇ ਆਪਾਂ। ਲਓ ਜੀ, ਬਰਾੜ ਸਾਹਿਬ ਦੀ ਆਈ ਹੈ ਫਰਮਾਇਸ਼ ਤੇ ਆਪਾਂ ਬਣਾ ਕੇ ਦਿੰਦੇ ਇਹਨੂੰ ਮਿੱਠੇ ਚੌਲ। ਇੰਨੇ ਚਿਰ ਚ ਤਾਂ ਮੈਂ ਕੱਢ ਕੇ ਲਿਆਈ ਜਪਜੋਤ ਸਿੰਘ ਬਰਾੜ ਦਾ ਕੁੱਕਰ। ਠੀਕ ਹੈ ਜੀ, ਵਾਸ਼ ਕਰਕੇ ਇਹਦੇ ਚ ਬਣਾ ਕੇ ਦਵਾਂਗੇ। ਨਿੱਕਾ ਆ, ਦੇਖੋ ਨਿੱਕਾ ਜਿਹਾ ਕੁੱਕਰ ਹੈਗਾ। ਧੋ ਕੇ ਇਹਦੇ ਚ ਬਣਾ ਕੇ ਦਿੰਦੇ ਇਹਨੂੰ ਆਪਾਂ ਚੌਲ। ਹੁਣ ਬੱਚੇ ਆ ਗਏ। ਚਲੋ ਜੀ, ਕਿਹੜੇ ਖਾਣੇ ਹੁਣ ਦੱਸ? ਗੁੜ ਵਾਲੇ ਖਾਣੇ ਆ ਕਿ ਖੰਡ ਵਾਲੇ ਖਾਣੇ ਆ, ਕਲਰ ਵਾਲੇ ਖਾਣੇ ਆ ਕਿ ਚਿੱਟੇ? ਕਲਰ ਕਲਰ ਪਾ ਕੇ, ਯੈਲੋ ਕਲਰ ਦੇ। ਲਓ ਜੀ, ਹੁਣ ਮੈਨੂੰ ਸਮਝ ਨਹੀਂ ਆਉਂਦੀ ਇਹਦੀ ਤਾਂ ਮਿੱਠੇ ਮੰਗਦਾ ਕਿ ਨਮਕੀਨ, ਤੇ ਆਪਾਂ ਨਮਕੀਨ ਹੀ ਬਣਾ ਦਿੰਦੇ ਫਿਰ ਤਾਂ ਹਨਾ। ਨਮਕੀਨ ਨਾਲ ਲੂਣ ਵਾਲੇ ਖਾਣੇ ਆ। ਓਕੇ, ਵਿੱਚ ਕੀ ਪਾ ਕੇ ਖਾਣਾ? ਗੰਢਾ, ਟਮਾਟਰ? ਕੁਛ ਨਹੀਂ ਪਾ ਕੇ ਖਾਣੇ, ਜੀਰਾ ਪਾ ਕੇ ਬਸ ਤੇਲ ਨੂੰ ਤੜਕਾ ਲਾਦਾ। ਚਲ ਠੀਕ ਹੈ। ਕੁੱਕਰ ਆਪਾਂ ਧਰਤਾ ਹੈਗਾ, ਠੀਕ ਹੈ ਜੀ। ਤੇਲ 'ਚ ਹੀ ਬਣਾਵਾਂਗੇ, ਕੁਛ ਵੀ ਨਹੀਂ ਪਾਉਣਾ ਇਹ ਤਾਂ ਕਹਿੰਦਾ। ਚਲੋ ਸਿੰਪਲ ਬਣਾ ਦਿੰਦੇ ਫਿਰ ਆਪਾਂ। ਹਲਕਾ ਜਿਹਾ ਜੀਰਾ ਪਾ ਦਾਂਗੇ। ਲਓ ਜੀ, ਮਾੜਾ ਜਿਹਾ ਤੇਲ ਪਾਵਾਂਗੇ, ਬਾਹਲਾ ਨਹੀਂ, ਮਾੜਾ ਜਿਹਾ ਪਾਵਾਂਗੇ ਜੀਰਾ।
ਖੰਘ ਸੀ ਜੀ, ਤਾਂ ਚੌਲ ਵੈਸੇ ਬਾਹਰ ਲਿਆਂਦੀ ਸੀ, ਖਾਂਸੀ ਤਾਂ ਲੱਗੀ ਹੋਈ ਹੈ। ਚਲੋ ਦਾਲ ਨਾਲ ਚੌਲ ਖਾ ਲਓ। ਲਓ ਜੀ, ਤੇਲ ਹੋ ਗਿਆ ਗਰਮ। ਕੁਛ ਨਹੀਂ ਕਰਨਾ ਆਪਾਂ, ਵਿੱਚ ਨਮਕ, ਗੈਸ ਨੂੰ ਘੱਟ ਕਰ ਦਿੰਦੇ ਹਾਂ, ਵਿੱਚ ਨਮਕ ਪਾ ਦਿੰਦੇ ਹਾਂ। ਠੀਕ ਹੈ ਜੀ। ਲਓ ਜੀ, ਵਿੱਚ ਨਮਕ ਪਾਤਾ ਤੇ ਵਿੱਚ ਆਪਾਂ ਚੌਲ ਪਾ ਦੇਣੇ ਬਸ। ਲਓ ਜੀ, ਇਹਨੂੰ ਕਰਾਂਗੇ ਮਿਕਸ। ਜੀਰੇ ਵਾਲੇ ਚੌਲ ਸਿੰਪਲ ਬਣ ਜਾਣਗੇ। ਪਾਣੀ ਪਾ ਦਿੰਦੇ ਹਾਂ ਵਿੱਚ। ਲਓ ਜੀ, ਹੁਣ ਆਪਾਂ ਕੁੱਕਰ ਲਗਾ ਦਿੰਦੇ ਹਾਂ, ਜੀਰੇ ਵਾਲੇ ਬਣ ਜਾਣਗੇ। ਨਿੱਕਾ ਜਿਹਾ ਕੁੱਕਰ ਆ ਜਪਜੋਤ ਸਿੰਘ ਬਰਾੜ ਦਾ, ਅੱਜ ਕੱਢਿਆ, ਇਹ ਚੰਗੀ ਤਰ੍ਹਾਂ ਧੋਵਾਂਗੇ ਹੁਣ ਆਪਾਂ। ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਟਾਈਮ ਹੋ ਗਿਆ ਜੀ 4:24। ਦਾ ਚੈੱਕ ਕਰੋ ਵਿਊ, ਦੇਖੋ ਜੀ। ਮੌਸਮ ਤਾਂ ਇਹ 2 ਕੁ ਵਜੇ ਕਿ 2:30 ਵਜੇ ਦਾ ਇਦਾਂ ਹੀ ਹੋਇਆ, ਧੁੱਪ ਤਾਂ ਹੈ ਨਹੀਂ ਗੀ, ਬੱਦਲ ਹਲਕੇ ਹਲਕੇ ਹੋ ਰਹੇ ਨੇ। ਐਂਡ ਆ ਦੇਖੋ, ਬੱਦਲ ਦੇ ਸਾਊਂਡ ਆ ਰਹੀ ਹੈ ਨਾ। ਤੇ ਮੈਂ ਵਲੌਗ ਸਟਾਰਟ ਹੀ ਸਵੇਰ ਦਾ ਕੀਤਾ, ਬਸ ਉਸ ਤੋਂ ਬਾਅਦ ਹੱਥ ਹੀ ਨਹੀਂ ਲਾਇਆਗਾ ਵਲੌਗ ਨੂੰ, ਜੀ ਜਾ ਨਹੀਂ ਕੀਤਾ ਅੱਜ। ਤੇ ਮੈਂ ਆ ਗਈ ਸੀ ਰੂਮ ਦੇ ਵਿੱਚ ਤੇ ਰੂਮ ਦੀ ਮੈਂ ਕਰ ਰਹੀ ਹਾਂ ਅੱਜ ਡੀਪ ਕਲੀਨਿੰਗ ਤੇ ਸਾਰੀ ਥੋੜਾ ਡੀਪ ਡੀਪ ਕਰਕੇ ਚਾਦਰ ਵੀ ਆਪਾਂ ਨਿਊ ਵਿਛਾਵਾਂਗੇ, ਚਾਦਰ ਵੀ ਉਤਾਰ ਦਾਂਗੇ। ਤੇ ਅੱਜ ਮੇਰਾ ਇਰਾਦਾ ਇੱਧਰੋਂ ਡਰੈਸਿੰਗ ਟੇਬਲ ਦੀ ਕਲੀਨਿੰਗ ਕੱਲ ਨੂੰ ਦੇਖਾਂਗੇ, ਇੱਕ ਇੱਕ ਚੀਜ਼ ਦੀ ਹੋਊਗੀ, ਕਿਉਂਕਿ ਟਾਈਮ ਬਹੁਤ ਲੱਗ ਜਾਂਦਾ, ਕਿਉਂਕਿ ਡਰੈਸਿੰਗ ਟੇਬਲ ਤੇ ਮੈਨੂੰ 3 ਤੋਂ 4 ਘੰਟੇ ਲੱਗ ਜਾਂਦੇ ਆ ਸਮਾਨ ਸਾਰਾ ਕੱਢਣਾ। ਅੱਜ ਮੈਂ ਕਰੂੰਗੀ ਜਸਟ ਜਪਜੋਤ ਦੀ ਅਲਮੀਰਾ ਔਰ ਬੈੱਡ ਕਲੀਨਿੰਗ ਚੰਗੀ ਤਰ੍ਹਾਂ, ਚਾਦਰ ਵਗੈਰਾ ਚੇਂਜ ਸਾਰਾ, ਮਤਲਬ ਇੱਕ ਵਾਰੀ ਇੱਧਰ ਦਾ ਏਰੀਆ ਮੈਂ ਕਲੀਨ ਕਰਦੀ ਹਾਂ। ਇੱਕ ਦਿਨ ਚ ਨਹੀਂ ਹੁੰਦਾ ਕਲੀਨ ਸਾਰਾ। ਸਭ ਤੋਂ ਪਹਿਲਾਂ ਮੈਂ ਪਾਣੀ ਪੀਣੀ ਆ ਬੈਠ ਕੇ। ਰੋਜ਼ ਕਹਿ ਦਿੰਦੀ ਸੀ ਅੱਜ ਕਲੀਨਿੰਗ ਕਰਦੀ ਆ ਡੀਪ, ਅੱਜ ਕਰਦੀ, ਅੱਜ ਕਰਦੀ, ਤੇ ਅੱਜ ਦਿਨ ਆਇਆ। ਤੇ ਵੈਸੇ ਤਾਂ ਮੈਂ ਤੇ ਲਓ ਜੀ, ਇੱਥੇ ਆਪਾਂ ਨਾ ਕਲੀਨਿੰਗ ਕਰਨ ਲੱਗ ਗਏ ਸੀ। ਕਲੀਨਿੰਗ ਤਾਂ ਆਲਰੇਡੀ ਮੈਂ ਪਹਿਲਾਂ ਹੀ ਕਰ ਚੁੱਕੀ ਸੀ, ਬਟ ਇਹ ਜਿਹੜੀ ਕਲੀਨਿੰਗ ਜਿਹੜੀ ਉੱਪਰੋਂ ਰਹਿੰਦੀ ਸੀ ਤੇ ਕੋਈ ਕਾਫੀ ਡਸਟ ਵਗੈਰਾ ਜਿਹੜੀ ਨਹੀਂ ਹੈਗੀ ਸੀ, ਕਿਉਂਕਿ ਤੁਹਾਨੂੰ ਪਤਾ ਆਪਾਂ ਰੋਜ਼ ਮਾਰਦੇ ਹੀ ਰਹਿੰਦੇ ਹੁੰਦੇ ਹਾਂ ਨਾ, ਸਫਾਈ ਤਾਂ ਕਰਦੇ ਹੀ ਰਹਿੰਦਾ ਬੰਦਾ। ਸੋ ਇਸ ਪ੍ਰਕਾਰ ਜਿਹੜੀ ਆਪਣੇ ਇੱਥੇ ਮਿੱਟੀ ਬਿਲਕੁਲ ਨਹੀਂ ਸੀਗੀ ਤੇ ਮੈਂ ਕਲੀਨਿੰਗ ਆਲਰੇਡੀ ਪਹਿਲਾਂ ਕਰ ਚੁੱਕੀ ਸੀ। ਵਲੌਗ ਨਹੀਂ ਸ਼ੂਟ ਹੋ ਪਾਇਆ ਮੈਥੋਂ। ਮੈਨੂੰ ਇੱਦਾਂ ਹੁੰਦਾ ਕਿ ਜੇ ਵਲੌਗ ਸ਼ੂਟ ਕਰਦੇ ਨਾ, ਕੋਈ ਵੀ ਕੰਮ ਹੈ, ਇਹ ਨਹੀਂ ਇਕੱਲੇ ਕਲੀਨਿੰਗ ਦਾ, ਕੋਈ ਵੀ ਕੰਮ ਹੈ, ਜਦੋਂ ਕੈਮਰਾ ਚੱਕ ਲੈਣਾ ਤੁਸੀਂ, ਉਹ ਕੰਮ ਡਿਲੇ ਹੋ ਜੂ, ਮਤਲਬ ਲੇਟ ਹੋ ਜੂਗਾ ਤੁਹਾਡਾ ਕੰਮ। ਇਹ ਮੈਂ ਐਕਸਪੀਰੀਅੰਸ ਕਰੇ ਹੋਏ ਆ ਤਾਂ ਮੈਨੂੰ ਪਤਾ। ਸੋ ਮੈਂ ਸੋਚਿਆ ਮਨਾ ਜਦੋਂ ਇੱਦਾਂ ਦੇ ਕੰਮ ਕਰਨੇ ਨੇ, ਡੀਪ ਕਲੀਨਿੰਗ ਹੋ ਗਈ ਜਾਂ ਕੋਈ ਹੋਰ ਇੱਦਾਂ ਦੇ ਜਿਹੜੇ ਡਿਫੀਕਲਟ ਕੰਮ ਹੁੰਦੇ ਆ, ਉਹਨਾਂ ਦੇ ਵਿੱਚ ਤੋਂ ਅਵੋਇਡ ਕਰੋ ਕੈਮਰਾ ਚੱਕਣਾ। ਸੋ ਮੈਂ ਕੋਸ਼ਿਸ਼ ਕਰੀ, ਮੈਂ ਕਿਹਾ ਮਨਾ ਹੁਣ ਤਾਂ ਰਹਿ ਗਿਆ, ਕੀ ਰਹਿ ਗਿਆ, 10% ਜਾਂ ਰਹਿ ਗਿਆ, ਚਾਦਰ ਵਗੈਰਾ ਚੇਂਜ ਕਰਨੀ ਰਹਿ ਗਈ ਸੀ, ਇੱਕ ਉੱਪਰਲਾ ਰਹਿ ਗਿਆ ਸੀ। ਤੇ ਮੈਂ ਨਾ ਡਰੈਸਿੰਗ ਟੇਬਲ ਮੈਂ ਕੱਲ੍ਹ ਹੀ ਕਲੀਨ ਕਰਨਾ ਹੈਗਾ, ਕਿਉਂਕਿ ਉਹਦੇ 'ਤੇ ਮੈਨੂੰ 3 ਤੋਂ 4 ਘੰਟੇ ਲੱਗ ਜਾਂਦੇ ਨੇ। ਤੇ ਫਿਰ ਮੈਂ ਮਨ 'ਚ ਸੋਚਿਆ, ਮੈਂ ਕਿਹਾ ਮਨਾ ਹੁਣ ਤੂੰ ਕੈਮਰਾ ਚੱਕ ਲਾ, ਨਾਲੇ ਤਾਂ ਤੇਰਾ ਵਲੌਗ ਸ਼ੂਟ ਹੋ ਜਾਊਗਾ ਤੇ ਨਾਲੇ ਤੇਰਾ ਕੰਮ ਤਾਂ ਸਾਰਾ ਹੋ ਹੀ ਗਿਆ ਮਨਾ, ਤੇ ਚਲੋ ਹਨਾ। ਤੇ ਫਿਰ ਮੈਂ ਕੈਮਰੇ ਨੂੰ ਚੱਕਿਆ ਐਂਡ ਕੈਮਰੇ ਲਗਾਇਆ ਐਂਡ ਫਿਰ ਮੈਂ ਜਿਹੜੀ ਕਲੀਨਿੰਗ ਰਹਿੰਦੀ ਖੁੰਦੀ ਸੀ, ਲੱਗਦੀ ਸੀ ਮੈਨੂੰ, ਉਹ ਮੈਂ ਕਰ ਲਈ, ਨਾਲੇ ਵਲੌਗ ਸ਼ੂਟ ਹੋ ਗਿਆ, ਨਾਲੇ ਮੇਰਾ ਕੰਮ ਹੋ ਗਿਆ। ਤੇ ਬਟ ਫਿਰ ਕੀ ਕੀਤਾ ਉਸ ਤੋਂ ਬਾਅਦ, ਜਿਹੜੀ ਇੱਕ ਤੁਹਾਨੂੰ ਪਤਾ ਟਿਊਸ਼ਨ ਮੈਂ ਸੁਬਾਹ ਪੜ੍ਹਾ ਚੁੱਕੀ ਸੀ, ਇਹ ਕਲੀਨਿੰਗ ਮੈਨੂੰ ਲੱਗਦਾ ਸ਼ਾਮ ਨੂੰ ਕਰ ਰਹੀ ਸੀ ਮੈਂ। ਤੇ ਮੈਂ ਸੋਚਿਆ ਅੱਜ ਚਲੋ ਹਨਾ ਸ਼ਾਮ ਦਾ ਫਾਇਦਾ ਚੱਕ ਲਈਏ। ਫਿਰ ਮੈਂ ਸ਼ਾਮ ਨੂੰ ਇਹੀ ਕੰਮ ਤੇ ਲੱਗ ਗਈ। ਮੈਂ ਕਹਿੰਦਾ ਅੱਜ ਕਲੀਨਿੰਗ ਕਰਦੇ ਹਾਂ ਐਂਡ ਆਪਾਂ ਨਿਊ ਚਾਦਰ ਵਿਛਾਵਾਂਗੇ। ਤੇ ਲਓ ਜੀ, ਆਪਣੀ ਬਿਲਕੁਲ ਜਿਹੜੀ ਓਵਰਆਲ ਸਾਰੀ ਕਲੀਨਿੰਗ ਡਨ ਹੋ ਗਈ ਸੀ ਤੇ ਮੈਂ ਸੈਕਿੰਡ ਟਾਈਮ ਕੱਪੜਾ ਮਾਰਦੇ ਹੋਏ ਵਲੌਗ ਬਣਾ ਲਿਆ, ਚਲੋ ਹਨਾ। ਤੇ ਚਲੋ ਜੀ, ਹੁਣ ਆਪਾਂ ਨਾ ਦੂਸਰੇ ਨੰਬਰ ਤੇ ਏਸੀ ਔਨ ਕੀਤਾ, ਤਾਂ ਹੀ ਔਨ ਕੀਤਾ ਕਿਉਂਕਿ ਧੂੜ ਮਿੱਟੀ ਹੈ ਨਹੀਂ ਸੀਗੀ, ਕਲੀਨਿੰਗ ਮੈਂ ਪਹਿਲਾਂ ਕਰ ਚੁੱਕੀ ਸੀ।
ਮੈਂ ਵਲੌਗ ਨਹੀਂ ਸ਼ੂਟ ਕਰਿਆ, ਮੈਂ ਸਫਾਈ ਤਾਂ ਮੈਂ ਕਦੋਂ ਦੀ ਕਰਦੀ, 2 ਘੰਟੇ ਪਹਿਲਾਂ ਲੱਗੀ ਹੋਈ ਹਾਂ। ਵਲੌਗ ਤੁਹਾਨੂੰ ਪਤਾ ਜੇ ਮੈਂ ਵਲੌਗ ਸ਼ੂਟ ਕਰਦੀ ਨਾ ਤੇ ਫਿਰ ਮੇਰੀ ਸਫਾਈ ਰਹਿ ਜਾਣੀ ਸੀ, ਇਸ ਕਰਕੇ ਮੈਂ ਵਲੌਗ ਨਹੀਂ ਸ਼ੂਟ ਕਰਿਆ। ਵਲੌਗ ਤਾਂ ਮੈਂ ਹੁਣ ਲੈ ਕੇ ਆਈ ਹਾਂ ਜਸਟ। ਮੈਂ ਕਿਹਾ ਚਲ ਅੱਜ ਵਲੌਗ ਸੁਬਹ ਦਾ ਮੈਂ ਤਾਂ ਹੀ ਨਹੀਂ ਬਣਾਇਆ ਨਾ, ਮੈਂ ਕਲੀਨਿੰਗ ਕਰਕੇ ਨਹੀਂ ਬਣਾਇਆ। ਇਹ ਧਰੇ ਹੋਏ ਆਪਾਂ। ਲਓ ਜੀ, ਹੁਣ ਆਪਾਂ ਚਾਦਰ ਵਿਛਾਉਣੀ ਨਵੀਂ।
ਲਾਈਟ ਨੇ ਜਾਣਾ ਹੈ, ਤਾਂ ਕਰਕੇ ਏਸੀ ਛੱਡਿਆ। ਮਿੱਟੀ ਵਗੈਰਾ ਨਹੀਂ ਆ ਰਹੀ, ਕਿਉਂਕਿ ਪਹਿਲਾਂ ਆਲਰੇਡੀ ਮੈਂ ਇੱਕ ਵਾਰ ਕਲੀਨ ਕਰ ਲਿਆ ਸੀ। ਹੁਣ ਤਾਂ ਮੈਂ ਦੁਬਾਰਾ ਕੱਪੜਾ ਮਾਰਿਆ ਸਾਰੇ। ਕਲੀਨਿੰਗ ਤਾਂ ਮੈਂ ਤੋਂ ਪਹਿਲਾਂ ਕਰ ਚੁੱਕੀ ਹਾਂ। ਚਾਦਰ ਵਗੈਰਾ ਚੇਂਜ ਕਰਨ ਵਾਲੀ ਰਹਿ ਗਈ ਸੀ। ਮੈਂ ਕਿਹਾ ਚਲੋ ਨਾਲ ਨਾਲ ਚਾਦਰ ਚੇਂਜ ਕਰ ਦੂੰਗੀ, ਨਾਲੇ ਵਲੌਗ ਬਣਾ ਲੂੰਗੀ। ਜਿੱਥੇ ਛੋਟੇ ਬੱਚੇ ਨਾ, ਉੱਥੇ ਤਾਂ ਪਲਾਸਟਿਕ ਵਾਲੀ ਚਾਦਰ ਹੀ ਠੀਕ ਰਹਿੰਦੀ ਹੈ, ਦੂਜੀਆਂ ਤਾਂ ਇਕੱਠੀਆਂ ਕਰ ਦਿੰਦੇ ਆ। ਮੈਂ ਐਕਸਪੀਰੀਅੰਸ ਕਰਿਆ, ਜਿੱਥੇ ਛੋਟੇ ਬੱਚੇ ਨਾ, ਚੁੱਪ ਕਰਕੇ ਪਲਾਸਟਿਕ ਵਾਲੀ ਚਾਦਰ ਵਿਛਾਓ, ਇਕੱਠੀ ਹੋਣ ਦੀ ਟੈਨਸ਼ਨ ਮੁੱਕਦੀ ਹੈ। ਦੂਜੀਆਂ ਤਾਂ ਇਕੱਠੀਆਂ ਕਰਦੇ ਆ ਜਵਾਕ। ਲਓ ਜੀ, ਕਲਰ ਵੀ ਡਾਰਕ ਡਾਰਕ ਹੀ ਆਪਣਾ ਲਿਆ ਆਪਾਂ ਚਾਦਰ ਦਾ।
ਤੇ ਲਓ ਜੀ, ਇੱਥੇ ਬਿਲਕੁਲ ਵੀ ਮੈਂ ਜਿਹੜੀ ਆਪਣੀ ਸਾਰੀ ਕਲੀਨਿੰਗ, ਡਸਟਿੰਗ ਸਭ ਡਨ ਹੋ ਚੁੱਕੀ ਸੀ ਤੇ ਆਪਣੇ ਜਿਹੜੇ ਪਿੱਲੋ ਸੀ, ਉਹਨਾਂ ਦੇ ਉੱਪਰ ਕਵਰ ਚੜਾਉਣ ਵਾਲੇ ਰਹਿੰਦੇ ਸੀ। ਤੇ ਹੁਣ ਆਪਾਂ ਦਵਾ ਦਵ ਜਿਹੜੇ ਪਿੱਲੋ, ਉਹਨਾਂ ਤੇ ਚੜਾ ਲਾਂਗੇ ਕਵਰ ਤੇ ਡਨ ਕਰਕੇ ਸਫਾਈ, ਤੇ ਉਸ ਤੋਂ ਬਾਅਦ ਆਪਾਂ ਹੋਰ ਕੋਈ ਕੰਮ ਕਰਾਂਗੇ। ਤੇ ਬਾਕੀ ਥੋੜਾ ਜਿਹਾ ਮਾਹੌਲ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ, ਸੋ ਸਾਰੇ ਜਣੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲਓ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਠੀਕ ਠਾਕ ਰੱਖਣ ਸਾਰੇ ਪਾਸੇ। ਬਟ ਮਾਹੌਲ ਸੁਣਦੇ ਆ, ਨਿਊਜ਼ ਸੁਣਦੇ ਹਨਾ, ਮਾਹੌਲ ਥੋੜਾ ਜਿਹਾ ਖਰਾਬ ਹੈ, ਸੋ ਸਾਰੇ ਜਣੇ ਆਪਣਾ ਧਿਆਨ ਰੱਖੋ। ਤੇ ਲਓ ਜੀ, ਆਪਾਂ ਕਰਦੇ ਹਾਂ ਨੈਕਸਟ ਕੰਮ।
ਆਪਣਾ ਕੱਲ ਨੂੰ ਰਹਿ ਗਿਆ ਡਰੈਸਿੰਗ ਟੇਬਲ। ਕੱਲ ਨੂੰ ਡਰੈਸਿੰਗ ਟੇਬਲ ਦੀ ਸਫਾਈ ਕਰਾਂਗੇ। ਇਧਰੋਂ ਓਵਰਆਲ ਡਨ। ਨੀਚੋਂ ਸਾਰਾ ਪਹਿਲਾਂ ਕਰ ਲਿਆ ਸੀ ਮੈਂ ਸਾਰਾ ਕੰਮ, ਸਾਰੀ ਨਾ ਕਲੀਨਿੰਗ ਪਹਿਲਾਂ ਮੈਂ ਕਰ ਚੁੱਕੀ ਸੀ। ਇਹ ਤਾਂ ਮੈਂ ਹੁਣ ਜਦੋਂ ਕੈਮਰਾ ਲਾਇਆ, ਜਸਟ ਉਹ ਸੈੱਟ ਕਰਨਾ ਸੀ ਇੱਕ ਬਸ, ਮਿੱਟੀ ਤੇ ਹੈ ਨਹੀਂ ਸੀ, ਜਸਟ ਉਹ ਸੈੱਟ ਕਰਨਾ ਸੀ ਤੇ ਬਸ ਚਾਦਰ ਵਗੈਰਾ ਵਿਛਾਉਣੀ ਸੀ। ਕਲੀਨਿੰਗ ਤਾਂ ਮੈਂ ਪਹਿਲੇ ਹੀ ਕਰ ਗਈ ਸੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ। ਉਹ ਕਾਲਾ ਬੱਦਲ ਆ ਗਿਆ ਜੋਤ। ਲਓ ਜੀ, ਆਪਣਾ ਆ ਗਿਆ ਸੌਦਾ। ਉਹ ਦੇਖੋ, ਕਾਲਾ ਕਾਲਾ ਬੱਦਲ ਆ ਗਿਆ। ਤੇ ਲਓ ਜੀ, ਆਪਾਂ ਆ ਗਏ ਆ, ਟਾਈਮ ਹੋ ਗਿਆ, ਮੌਸਮ ਥੋੜਾ ਜਿਹਾ ਖਰਾਬ ਹੋ ਗਿਆ। ਆਪਣਾ ਆ ਗਿਆ ਸੌਦਾ। ਲਓ, ਸੌਦਾ ਸੌਦਾ ਕਰਦੇ ਸੀ, ਸੌਦਾ ਆਪਾਂ ਮੰਗਾ ਲਿਆ। ਸਾਰੇ ਕਹਿਣ ਲੱਗੇ ਸੀ ਸੌਦਾ ਮੰਗਾਓ, ਸੌਦਾ ਮੰਗਾਓ, ਤੇ ਆਪਾਂ ਵੀ ਫਿਰ ਮੰਗਾ ਲਿਆ ਸੌਦਾ। ਕੁਛ ਤਾਂ ਤੁਹਾਡੇ ਸਾਹਮਣੇ ਉਧਰ ਮੰਗਾ ਹੀ ਲਿਆ ਸੀ ਨਾ। ਇਹ ਹੁਣ ਨਾ ਮੈਂ ਆਪ ਸਾਂਭੂੰਗੀ, ਦੇਖਦੀ ਆ। ਮੈਨੂੰ ਇਹਨੂੰ ਵੱਡੇ ਡਰਮ ਚ ਪਾ ਦੇ ਦਿਓ ਪੁੱਤ, ਮੈਨੂੰ ਦੇ ਦਿਓ। ਲੋਟਰੀ ਲੱਗ ਗਈ ਜਪਜੋਤ ਸਿੰਘ ਬਰਾੜ ਦੀ, ਲੋਟਰੀ ਲੱਗ ਗਈ। ਲਓ ਦਿਓ। ਭਾਈ ਨੂੰ ਪੈਸੇ ਦਿੱਤਾ ਸੀ ਕਿਰਾਇਆ ਤੇ ਪੈਸੇ ਬਾਕੀ ਫੜ ਕੇ ਬਹਿ ਗਿਆ, ਕਹਿੰਦਾ ਮੇਰੀ ਲੋਟਰੀ ਲੱਗ ਗਈ। ਉਹ ਦੇਖੋ ਬੱਦਲ ਕਿੰਨਾ ਕਾਲਾ ਕਾਲਾ।
ਮੌਸਮ ਠੰਡਾ ਠੰਡਾ।
ਚਲੋ ਜੀ, ਆਪਾਂ ਵੀ ਇੱਥੇ ਸੌਦਾ ਮੰਗਾ ਚੁੱਕੇ ਸੀ ਤੇ ਸਾਰੇ ਕਹਿ ਰਹੇ ਸੀ ਸੌਦਾ ਮੰਗਾ ਲਓ, ਸੌਦਾ ਲੈ ਲਓ, ਹਨਾ। ਸੋ ਚੱਲ ਰਿਹਾ ਸੀ ਕਿਉਂਕਿ ਨਿਊਜ਼ ਵਿੱਚ ਵੀ ਦੇਖ ਰਹੇ ਸੀ, ਡੀ ਮਾਰਟ ਵੀ ਫੁੱਲ ਹੋਏ ਪਏ ਸੀ, ਜਦ ਕਿ ਜਿਹੜਾ ਵਿਚਲਾ ਰਾਸ਼ਨ ਉਹ ਵੀ ਸਮਾਪਤ ਹੋ ਰਿਹਾ ਸੀ, ਹਨਾ। ਸੋ ਇਸੇ ਪ੍ਰਕਾਰ ਚਲੋ ਆਪਣਾ ਜਿਹੜੀ ਨੀਡ ਸੀਗੀ ਆਪਾਂ ਨੂੰ ਲੱਗਦੀ ਤੇ ਉਹ ਆਪਾਂ ਵੀ ਥੋੜਾ ਮੋਟਾ ਜਿਹੜਾ ਸਮਾਨ ਮੰਗਾਉਣ ਵਾਲਾ ਸੀ ਆਪਾਂ ਮੰਗਾ ਲਿਆ। ਅਦਰਵਾਈਜ਼ ਵੈਸੇ ਆਪਾਂ ਥੋੜੇ ਦਿਨ ਪਹਿਲਾਂ ਹੀ ਮੰਗਾ ਲਿਆ ਸੀ ਥੋੜਾ ਜਿਹਾ ਸਮਾਨ। ਆਪਾਂ ਥੋੜਾ ਥੋੜਾ ਜਿੰਨੀ ਕੁ ਨੀਡ ਹੁੰਦੀ ਆਪਾਂ ਉਨਾ ਮੰਗਾਉਂਦੇ ਹੁੰਦੇ ਹਾਂ। ਤੇ ਚਲੋ ਆਪਾਂ ਥੋੜਾ ਜਿਹਾ ਐਡਵਾਂਸ ਲਿਆ ਕੇ ਰੱਖ ਲਿਆ ਹੈਗਾ। ਤੇ ਮੇਨ ਤਾਂ ਜਪਜੋਤ ਸਿੰਘ ਬਰਾੜ ਦਾ ਹੁੰਦਾ ਹੈ ਨਾ ਸਮਾਨ। ਤੇ ਹਾਂਜੀ, ਇੱਕ ਸਿਸਟਰ ਜੀ ਨੇ ਕਿਹਾ ਸੀ ਕਿ ਤੁਸੀਂ ਜਪਜੋਤ ਆਪਣੇ ਬੇਟੇ ਦਾ ਨਾਮ ਜਪਜੋਤ ਸਿੰਘ ਬਰਾੜ ਦੀ ਬਜਾਏ ਇਕੱਲਾ ਜਪਜੋਤ ਲੈ ਲਿਆ ਕਰੋ, ਹਨਾ। ਸੋ ਮੈਂ ਸਿਸਟਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਿਸਟਰ, ਮੈਨੂੰ ਨਾ ਹੈਬਿਟ ਪਈ ਆਪਣੇ ਬੇਟੇ ਦੇ ਨਾਮ ਲੈਣ ਦੀ, ਜਪਜੋਤ ਸਿੰਘ ਬਰਾੜ, ਤੇ ਬਾਕੀ ਮੈਨੂੰ ਚੰਗਾ ਲੱਗਦਾ ਬੋਲਣਾ ਜਪਜੋਤ ਸਿੰਘ ਬਰਾੜ, ਤੇ ਮੇਰੀ ਹੈਬਿਟ ਹੀ ਬਣ ਗਈ, ਹੁਣ ਮੈਂ ਨਾ ਬੋਲਾਂ ਮੈਨੂੰ ਹੋਰ ਹੀ ਲੱਗਦਾ ਹੈਗਾ। ਸੋ ਕੋਸ਼ਿਸ਼, ਵੈਸੇ ਮੈਂ ਸੁਣਿਆ ਸੀ ਕਿਸੇ ਤੋਂ ਕਿ ਜੇਕਰ ਤੁਹਾਡੇ ਨਾਮ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ ਨਾ, ਤੁਸੀਂ ਕੋਸ਼ਿਸ਼ ਕਰੋ ਉਸ ਤਰ੍ਹਾਂ ਨਾਮ ਲੈਣ, ਜਿਵੇਂ ਕਿ ਜਪਜੋਤ ਸਿੰਘ। ਜਪਜੋਤ ਸਿੰਘ ਤਾਂ ਲੈਣਾ ਕੰਪਲਸਰੀ ਹੈ, ਬਰਾੜ ਤਾਂ ਚਲੋ ਮੇਰੇ ਮੂੰਹ ਤੇ ਰਟਿਆ ਹੋਇਆ ਤਾਂ ਲੈ ਲੈਣੀ, ਅਦਰਵਾਈਜ਼ ਇਹ ਤਾਂ ਮੈਂ ਇਕੱਲਾ ਜਪਜੋਤ ਨਾਮ ਨਹੀਂ ਲਵਾਂਗੀ ਕਦੇ ਵੀ। ਲਵਾਂਗੀ ਤਾਂ ਜਪਜੋਤ ਸਿੰਘ ਲਵਾਂਗੀ ਜਾਂ ਜਪਜੋਤ ਸਿੰਘ ਬਰਾੜ ਹੀ ਮੈਂ ਨਾਮ ਲਵਾਂਗੀ। ਤੇ thank you so much, ਤੁਸੀਂ ਇੰਨਾ ਸੋਹਣਾ ਕਮੈਂਟ ਕੀਤਾ, ਬਹੁਤ ਵਧੀਆ ਲੱਗਦਾ ਜਦੋਂ ਸੋਹਣੇ ਸੋਹਣੇ ਭੈਣ ਭਰਾ ਕਮੈਂਟ ਕਰਦੇ ਨੇ।
ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਬੱਦਲ ਵੀ ਗਰਜੀ ਜਾਂਦਾ। ਕੀ ਕਰਦਾ ਬੇਟਾ?
ਨੋਟੀ ਵਾਲਾ।
ਲਓ ਜੀ, ਆਪਾਂ ਮੋਟਾ ਮੋਟਾ ਸੌਦਾ ਸੀਗਾ ਸਾਰਾ ਰੱਖ ਆਂਦਾ, ਕੱਲੀ ਖੰਡ ਰਹਿ ਗਈ ਢੋਲ ਚ ਪਾਉਣ ਵਾਲੀ ਬਸ। ਲਓ, ਰੋਟੀਆਂ ਬਣਾਈ ਜਾਂਦਾ, ਵੇਖੋ ਕਿੱਥੇ।
ਮੈਨੂੰ ਉਹ ਨੋਟੀ ਪਿੰਦਾ ਲੈ ਦੇ, ਨੋਟੀ ਵਾਲਾ।
ਉਹ ਕੀ ਹੁੰਦਾ, ਉਹਦਾ ਨਾਮ ਕੀ ਹੈ?
ਉਹਦਾ ਨਾਂ ਆਟਾ।
ਕੀ ਕਰਦਾ ਦੇਖੋ। ਮੌਸਮ ਦੇਖੋ, ਬਹੁਤ ਜ਼ਿਆਦਾ ਸੋਹਣਾ ਕਾਲਾ ਕਾਲਾ ਹੋਇਆ ਪਿਆ। ਹਾਂਜੀ।
ਮੈਨੂੰ ਆਟਾ ਦੇ ਦੇ।
ਆਟਾ ਦੇ ਦੇ? ਕੀ ਕਰਨਾ ਆਟੇ ਦਾ?
ਆਈ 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 ਨੋਟੀ ਬਾਣੀ ਆ।
ਨੋਟੀ ਬਾਣੀ ਹੈ? ਨੋਟੀ ਕੁੜੀ ਬਣਾਉਂਦੀ ਹੁੰਦੀ ਆ, ਕੁੜੀਆਂ ਪਾਉਂਦੀਆਂ ਹੁੰਦੀਆਂ ਨੋਟੀ। ਜੱਪੂ ਨਹੀਂ ਬਣਾਉਂਦੇ ਹੁੰਦੇ, ਜਪਜੋਤ ਸਿੰਘ ਬਰਾੜ। ਦੇਖੋ ਕਿੰਨੀ ਠੰਡੀ ਹਵਾ ਵਗ ਰਹੀ ਹੈ। ਲਓ ਜੀ, ਮੌਸਮ ਬਹੁਤ ਸੋਹਣਾ ਹੈ ਤੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਤੇ ਸੌਦਾ ਆਪਣਾ ਆ ਗਿਆ, ਕਿਉਂਕਿ ਦਾਲਾਂ ਵਗੈਰਾ ਤਾਂ ਉਦੋਂ ਮੰਗਾਈਆਂ ਸੀ, ਮਸਾਲੇ ਵਗੈਰਾ ਰਹਿੰਦੇ ਸੀ, ਉਹ ਵੀ ਆਪਾਂ ਮੰਗਾ ਲਿਆ, ਖੰਡ, ਗੁੜ, ਇਹ ਚੀਜ਼ਾਂ। ਤੇ ਮਿਲਾਂਗੇ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।